ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਨਗਰ ਪੰਚਾਇਤ ਹੰਢਾਇਆ ਦੇ ਜੇਤੂ ਉਮੀਦਵਾਰ ਵਾਰਡ ਨੰਬਰ ਇੱਕ ਚੋਂ ਵੀਰਪਾਲ ਕੌਰ ਆਜ਼ਾਦ ਉਮੀਦਵਾਰ, ਵਾਰਡ ਨੰਬਰ ਦੋ ਤੋਂ ਰੂਪੀ ਕੌਰ ਆਮ ਆਦਮੀ ਪਾਰਟੀ, ਵਾਰਡ ਨੰਬਰ ਤਿੰਨ ਤੋਂ ਮੰਜੂ ਰਾਣੀ ਆਜ਼ਾਦ ਉਮੀਦਵਾਰ, ਵਾਰਡ ਨੰਬਰ ਚਾਰ
ਪੰਜਾਬ 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਇੱਕ ਹਜ਼ਾਰ ਚਾਰ ਸੌ ਅੱਠ ਵੱਡੇ ਗੈਂਗਸਟਰਾਂ ਨੂੰ ਜੇਲ੍ਹ 'ਚ ਬੰਦ ਕੀਤਾ ਹੈ, ਜਦਕਿ ਬਾਰਾਂ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ। ਏਜੀਟੀਐਫ ਵੱਲੋਂ ਅਜਿਹੇ ਗੈਂਗਸਟਰਾਂ ਦੇ ਪੰਜ ਸੌ ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ, ਜਿਨ੍ਹਾਂ ਨੇ ਸਮਾਜ 'ਚ ਆਤੰਕ ਮਚਾਇਆ ਸੀ। ਗ੍ਰਿਫਤਾਰ ਗੈਂਗਸਟਰਾਂ ਦੇ ਕੋਲੋਂ ਇੱਕ ਹਜ਼ਾਰ ਤਿੰਨ ਸੌ ਬੱਤੀ ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰਾਉਣ, ਧਮਕਾਉਣ ਅਤੇ ਫਿਰੌਤੀ ਮੰਗਣ ਲਈ ਕੀਤਾ ਜਾ ਰਿਹਾ ਸੀ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ ਇੱਕ ਸੌ ਬਾਨਵੇਂ ਖਾਤਿਆਂ ਨੂੰ ਵੀ ਬਲੌਕ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ, ਜਿਸ ਨੂੰ ਪੂਰਾ ਕਰਨ ਲਈ ਏਜੀਟੀਐਫ ਦਿਨ ਰਾਤ ਕੰਮ ਕਰ ਰਹੀ ਹੈ।
ਪੰਜਾਬ ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਵਾਵਾਂਗੇ। ਹਰ ਰੋਜ਼ ਜਿਹੜੀਆਂ ਧਮਕੀਆਂ ਆਉਂਦੀਆਂ, ਫਿਰੌਤੀਆਂ ਦੇ ਫੋਨ ਆਉਂਦੇ ਆ, ਤਾਂ ਅਸੀਂ ਉਹਨਾਂ ਵਿਰੁੱਧ ਇੱਕ ਸਖਤ ਮੁਹਿੰਮ ਵਿੱਢੀ ਹੈ। ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ।
ਤੋਂ Charno Kaur Aam Aadmi party, ward number ਪੰਜ ਚੋਂ Resham Aam Aadmi party, ward number ਛੇ ਚੋਂ ਗੁਰਮੀਤ ਸਿੰਘ ਬਾਬਾ ਆਮ ਆਦਮੀ ਪਾਰਟੀ, ਵਾਰਡ ਨੰਬਰ ਸੱਤ ਤੋਂ ਸਰਬਸੰਮਤੀ ਨਾਲ ਮਨਿੰਦਰ ਕੌਰ ਆਮ ਆਦਮੀ ਪਾਰਟੀ, ਵਾਰਡ ਨੰਬਰ ਅੱਠ ਤੋਂ ਕੁਲਦੀਪ ਸਿੰਘ ਤਾਜਪੁਰੀਆ ਕਾਂਗਰਸ ਪਾਰਟੀ, ਵਾਰਡ ਨੰਬਰ ਨੌਂ ਤੋਂ ਬਸਵਾ ਸਿੰਘ ਵਰੀ ਆਮ ਆਦਮੀ ਪਾਰਟੀ, ਵਾਰਡ ਨੰਬਰ ਦਸ ਤੋਂ ਹਰਪ੍ਰੀਤ ਕੌਰ ਆਮ ਆਦਮੀ ਪਾਰਟੀ, ਵਾਰਡ ਨੰਬਰ ਗਿਆਰਾਂ ਤੋਂ ਸਰਬਜੀਤ ਕੌਰ ਆਮ ਆਦਮੀ ਪਾਰਟੀ, ਵਾਰਡ ਨੰਬਰ ਬਾਰਾਂ ਤੋਂ ਬਲਵੀਰ ਸਿੰਘ ਆਮ ਆਦਮੀ ਪਾਰਟੀ, ਵਾਰਡ ਨੰਬਰ ਤੇਰਾਂ ਤੋਂ ਅਮਰਦਾਸ ਆਮ ਆਦਮੀ ਪਾਰਟੀ। ਨਗਰ ਪੰਚਾਇਤ ਹੰਢਾਇਆ ਦੇ ਵਿੱਚ ਅੱਜ ਟੋਟਲ ਤੇਰਾਂ ਬੂਥਾਂ ਤੇ ਪੋਲਿੰਗ ਹੋਈ ਆ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਕੁੱਲ ਦਸ ਕੈਂਡੀਡੇਟ ਜੇਤੂ ਕਰਾਰ ਕੀਤੇ ਗਏ ਨੇ ਤੇ ਦੋ ਆਜ਼ਾਦ ਉਮੀਦਵਾਰ, ਇੱਕ ਕਾਂਗਰਸ ਪਾਰਟੀ ਦਾ ਉਮੀਦਵਾਰ ਜੇਤੂ ਕਰਾਰ ਦਿੱਤਾ ਗਿਆ ਹੈ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ ਤੋਂ Charno Kaur Aam Aadmi party, ward number ਪੰਜ ਚੋਂ ਰੇਸ਼ਮ ਆਮ ਆਦਮੀ ਪਾਰਟੀ, ਵਾਰਡ ਨੰਬਰ ਛੇ ਚੋਂ ਗੁਰਮੀਤ ਸਿੰਘ ਬਾਬਾ ਆਮ ਆਦਮੀ ਪਾਰਟੀ, ਵਾਰਡ ਨੰਬਰ ਸੱਤ ਤੋਂ ਸਰਬਸੰਮਤੀ ਨਾਲ ਮਨਿੰਦਰ ਕੌਰ ਆਮ ਆਦਮੀ ਪਾਰਟੀ, ਵਾਰਡ ਨੰਬਰ ਅੱਠ ਤੋਂ ਕੁਲਦੀਪ ਸਿੰਘ ਤਾਜਪੁਰੀਆ ਕਾਂਗਰਸ ਪਾਰਟੀ, ਵਾਰਡ ਨੰਬਰ ਨੌਂ ਤੋਂ ਬਸਵਾ ਸਿੰਘ ਵਰੀ ਆਮ ਆਦਮੀ ਪਾਰਟੀ, ਵਾਰਡ ਨੰਬਰ ਦਸ ਤੋਂ ਹਰਪ੍ਰੀਤ ਕੌਰ ਆਮ ਆਦਮੀ ਪਾਰਟੀ, ਵਾਰਡ ਨੰਬਰ ਗਿਆਰਾਂ ਤੋਂ ਸਰਬਜੀਤ ਕੌਰ ਆਮ ਆਦਮੀ ਪਾਰਟੀ, ਵਾਰਡ ਨੰਬਰ ਬਾਰਾਂ ਤੋਂ ਬਲਵੀਰ ਸਿੰਘ ਆਮ ਆਦਮੀ ਪਾਰਟੀ, ਵਾਰਡ ਨੰਬਰ ਤੇਰਾਂ ਤੋਂ ਅਮਰਦਾਸ ਆਮ ਆਦਮੀ ਪਾਰਟੀ। ਨਗਰ ਪੰਚਾਇਤ ਹੰਢਾਇਆ ਦੇ ਵਿੱਚ ਅੱਜ ਟੋਟਲ ਤੇਰਾਂ ਬੂਥਾਂ ਤੇ ਪੋਲਿੰਗ ਹੋਈ ਆ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਕੁੱਲ ਦਸ ਕੈਂਡੀਡੇਟ ਜੇਤੂ ਕਰਾਰ ਕੀਤੇ ਗਏ ਨੇ ਤੇ ਦੋ ਆਜ਼ਾਦ ਉਮੀਦਵਾਰ, ਇੱਕ ਕਾਂਗਰਸ ਪਾਰਟੀ ਦਾ ਉਮੀਦਵਾਰ ਜੇਤੂ ਕਰਾਰ ਦਿੱਤਾ ਗਿਆ ਹੈ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।